ਹਾਂਜੀ ਬਾਈ ਜੀ, ਅੱਜ 5 ਜਨਵਰੀ 2026 ਨੂੰ ਪਹੁੰਚੇ ਹਾਂ ਰਾਜਿੰਦਰ ਐਂਡ ਸੰਸ ਕੰਪਨੀ ਤੇ ਇਹਨਾਂ ਤੋਂ ਪੁੱਛਦੇ ਹਾਂ ਪਿਆਜ਼ ਦੇ ਤੇ ਆਲੂ ਦੇ ਥੋਕ ਦੇ ਭਾਅ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਠਾਕ ਹੋ ਜੀ? ਅੱਛਾ ਬਾਈ ਜੀ, ਅੱਜ ਆਪਣੀ ਦੁਕਾਨ ਦੇ ਰਜਿੰਦਰ ਐਂਡ ਸੰਸ ਕੰਪਨੀ ਦੇ ਆਲੂ ਅਤੇ ਪਿਆਜ਼ ਦੇ ਥੋਕ ਦੇ ਭਾਅ ਦੱਸਿਓ ਜੀ।
ਆਲੂ ਜੀ 300 ਦਾ ਕੱਟਾ।
ਠੀਕ ਹੈ ਜੀ।
ਵਧੀਆ ਆਲੂ ਮੋਟਾ।
ਨਵਾਂ ਆਲੂ 300 ਦਾ ਕੱਟਾ ਜੀ।
300 ਦਾ ਕੱਟਾ।
ਤੇ ਪਿਆਜ਼ ਜੀ?
ਪਿਆਜ਼ 26 ਤੋਂ ਲੈ ਕੇ 28 ਰੁਪਏ ਤੱਕ।
26 ਤੋਂ ਰੁਪਏ 28 ਤੋਂ। ਨਾਸਕ ਵਾਲਾ ਜੀ?
ਨਾਸਕ ਦੀ ਕੁਆਲਿਟੀ।
ਠੀਕ ਹੈ ਜੀ, ਤੇ ਤੁਹਾਡੀ ਆਪਣੇ ਪਰਚੂਨ ਦੀ ਵੀ ਦੁਕਾਨ ਹੈ ਜੀ?
ਪਰਚੂਨ ਦੀ ਦੁਕਾਨ ਵੀ ਆਪਣੀ।
ਆ ਜਾਓ ਫਿਰ, ਮੈਨੂੰ ਉਹ ਵੀ ਦੱਸੋ ਜੀ ਰੇਟ ਇਹਨਾਂ ਦੀ। ਬਾਈ ਵੀਰੇ ਹੁਣਾਂ ਦੀ ਪਰਚੂਨ ਦੀ ਵੀ ਹੈਗੀ ਦੁਕਾਨ, ਇਹਨਾਂ ਤੋਂ ਪੁੱਛਦੇ ਹਾਂ ਅੱਜ ਪਰਚੂਨ ਦੇ ਰੇਟ। ਠੀਕ ਹੈ। ਅੱਛਾ ਜੀ, ਮਟਰ ਕੀ ਭਾਅ ਲਾਇਆ ਜੀ?
ਮਟਰ ਵਿਕੇ ਜੀ 22 ਤੋਂ ਲੈ ਕੇ 25 ਤੱਕ।
22 ਤੋਂ 25 ਰੁਪਏ ਪਰਚੂਨ ਦਾ ਰੇਟ। ਤੇ ਗਾਜਰ ਜੀ?
ਗਾਜਰ ਵਿਕੇ 200 ਲਫਾਫਾ ਜੀ।
200 ਰੁਪਏ ਨੂੰ ਲਫਾਫਾ। ਤੇ ਗੋਭੀ ਵੀਰੇ?
ਉਹ ਵੀ ਵਿਕੇ 5 ਤੋਂ ਲੈ ਕੇ 6 ਤੱਕ।
5 ਤੋਂ 6 ਰੁਪਏ ਤੱਕ, ਠੀਕ ਹੈ ਜੀ। ਤੇ ਹਰੀ ਮਿਰਚ ਜੀ?
ਹਰੀ ਮਿਰਚ।
ਚਲੋ ਖੀਰਾ ਦੱਸ ਦਿਓ ਚੇਨ ਵਾਲਾ।
ਖੀਰਾ ਲਫਾਫਾ ਕਿੰਨਾ ਸੀ ਖੀਰਾ? 20 ਕਿਲੋ ਦੀ ਪੈਂਗਾ ਖੀਰਾ।
ਹਾਂਜੀ।
ਕਿੰਨਾ ਲਫਾਫਾ ਸੀ? 27, 28 ਰੁਪਏ।
27, 28 ਰੁਪਏ ਨੂੰ ਚਾਈਨਾ ਖੀਰਾ ਜੀ। ਠੀਕ ਆ ਜੀ, ਬਹੁਤ ਵਧੀਆ।
ਸ਼ਿਮਲਾ ਵੀ ਅਸੀਂ ਬਣਾ ਜੀ।
ਸ਼ਿਮਲਾ ਮਿਰਚ ਦਾ ਕੀ ਭਾਅ ਜੀ?
ਉਹਦਾ ਬੰਦ ਪੈਕਿੰਗ ਵਿਕੀ ਹੈ 42 ਰੁਪਏ।
42 ਰੁਪਏ ਬੰਦ।
42 ਰੁਪਏ ਬੰਦ ਪੈਕ। ਕਿੰਨੀ ਪੈਕਿੰਗ ਹੈ ਜੀ ਇਹ?
ਇਹ ਹੁੰਦੀ ਹੈ 25 ਤੋਂ 30, 30 ਕਿਲੋ ਦੇ ਵਿਚਾਲੇ।
ਠੀਕ ਹੈ ਜੀ, 26, 27 ਕਿਲੋ ਆ ਜੀ।
ਤੇ ਹਰੀ ਮਿਰਚ ਕੋਈ ਨਹੀਂ ਭਾਅ ਮੁੱਲੀ।
60 ਰੁਪਏ, 70 ਰੁਪਏ।
60 ਤੋਂ ਲੈ ਕੇ 70 ਤੱਕ।
60 ਤੋਂ 70 ਰੁਪਏ ਨੂੰ ਹਰੀ ਮਿਰਚ ਆ ਜੀ। ਬਹੁਤ ਵਧੀਆ ਰੇਟ ਆ ਮੇਰੇ ਵੀਰ ਉਹਨਾਂ ਦੀ ਦੁਕਾਨ ਤੇ, ਆਓ ਤੇ ਖਰੀਦੋ ਜੀ।
ਨਾਲ 4 ਕਿਲੋ।